ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਬਟਨ ਜ਼ਰੂਰ ਦਬਾ ਦਿਆ ਕਰਿਓ, ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਲਓ ਜੀ, ਇੱਥੇ ਵੱਜ ਚੁੱਕੇ ਨੇ 9। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਵਾਲੇ ਵੀਡੀਓ ਦੇ ਵਿੱਚ ਦੱਸਿਆ ਸੀਗਾ ਹਨਾ, ਆਪਾਂ ਨੇ ਜਸਕਰਨ ਉਹਨਾਂ ਦੇ ਸਕੂਲ ਜਾਣਾ, ਸੁਨੇਹਾ ਆਇਆ ਹੋਇਆ ਤੇ 9 ਵਜੇ ਦਾ ਸੁਨੇਹਾ ਸੀਗਾ। ਤੇ ਬੱਚੇ ਤਾਂ ਚਲੇ ਗਏ ਸਕੂਲ, ਤਿਆਰ ਹੋ ਕੇ 8 ਵਜੇ ਚਲੇ ਗਏ ਸੀਗੇ ਤੇ ਪੇਰੈਂਟਸ ਨੂੰ 9 ਵਜੇ ਸੱਦਿਆ ਸੀਗਾ। ਤੇ ਮੈਂ ਲੱਗੀ ਹੋਈ ਹਾਂ ਫਟਾਫਟ ਕੰਮ ਨਿਬੇੜਨ। ਕੰਮ ਤਾਂ ਤੁਹਾਨੂੰ ਪਤਾ ਹੀ ਹੈ ਮੇਰਾ ਤਾਂ ਲੇਟ ਮੁੱਕਦਾ, 11 ਤੋਂ 12 ਵੱਜ ਜਾਂਦੇ ਨੇ ਲਗਭਗ। ਫਿਰ ਵੀ ਮੈਂ ਖਿੱਚ ਧੂ ਕੇ ਥੱਲੜਲਾ ਸਾਰਾ ਨਿਬੇੜਿਆ ਹੀ ਤੇ ਉੱਪਰ ਸਿਰਫ ਵਿਹੜੇ 'ਚ ਝਾੜੂ ਲਾਇਆ ਤੇ ਭਾਂਡੇ ਝਾੜੂ ਆਪਣਾ ਉੱਪਰ ਪਿਆ ਸਾਰਾ ਕੁਛ ਹਲੇ। ਤੇ ਮੈਂ ਇੱਥੇ ਰੋਟੀ ਲਾਉਣ ਲੱਗੀ ਸੀ ਸਹਿਪ੍ਰੀਤ ਦੇ ਪਾਪੇ ਖਾਤਰ। ਤੇ ਫਟਾਫਟ ਰੋਟੀ ਲਾ ਕੇ, ਅੱਜ ਤਾਂ ਕਾਹਲੀ ਬਹੁਤ ਆ, ਹੁਣ ਜਾਵਾਂਗੇ ਫਿਰ ਆਪਾਂ। ਮੈਂ ਫਟਾਫਟ ਰੋਟੀਆਂ ਲਾ ਦਾਂ, ਉੱਥੇ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ। ਚਲ ਝਾੜੂ ਤਾਂ ਆ ਕੇ ਲਾ ਲੂੰਗੀ ਮੈਂ, ਝਾੜੂ ਤਾਂ ਥੱਲੇ ਆ ਕੇ ਮਾਰ ਕਰ ਲਾਂਗੇ, ਪੋਚਾ ਵਗੈਰਾ। ਉੱਥੇ ਜਾ ਆਈਏ ਹਨਾ, ਹੁਣ ਸੱਦਿਆ ਹੈ। ਹੁਣ ਫਟਾਫਟ ਕੰਮ ਨਿਬੇੜਨ ਲੱਗੀ ਤੇ ਸਵੇਰ ਦੀ ਲੱਗੀ ਹੋਈ ਮੈਂ, ਪਰ ਕਿੱਥੇ ਨਿਬੜਦਾ, ਕਿਉਂਕਿ ਜੀ ਪਸ਼ੂਆਂ ਕਰਕੇ ਆਪਣਾ ਹਨਾ ਜਿੰਨਾ ਮਰਜ਼ੀ ਖਿੱਚ ਕੇ ਕੰਮ ਕਰ ਲਾ, ਪਰ ਛੇਤੀ ਨਹੀਂ ਨਿਬੜਦਾ ਹੈਗਾ। ਹੁਣ ਛੱਡ ਕੇ ਜਾਣਾ ਪੈਣਾ ਮੈਨੂੰ। ਹੁਣ ਮੈਨੂੰ ਕਾਹਲੀ ਲੱਗੀ ਹੋਈ ਹੈ ਵੀ ਕਦ ਮੈਂ ਫਟਾਫਟ ਤਿਆਰ ਹੋ ਕੇ ਚੱਲ ਜਾਵਾਂ, ਕਿਉਂਕਿ ਜੇ ਲੇਟ ਹੋ ਗਏ ਫਿਰ ਉਹਨਾਂ ਨੇ ਕਹਿਣਾ, ਉਹਨਾਂ ਨੇ ਕਿਹਾ ਸੀ ਵੀ ਜ਼ਰੂਰ ਜ਼ਰੂਰ 9 ਵਜੇ ਪਹੁੰਚ ਜਿਓ, ਪਰ 9 ਤੋਂ ਵਜੇ ਮੇਰਾ 9:30 ਹੋ ਜਾਣੇ ਮੈਨੂੰ ਤਿਆਰ ਹੁੰਦੇ ਨੂੰ। ਬਸ ਮੈਂ ਰੋਟੀਆਂ ਥੋੜ੍ਹੀਆਂ ਹੀ ਲਾਉਂਗੀ ਫਟਾਫਟ। ਪਹਿਲਾਂ ਪ੍ਰੈਸ ਕਰੀ, ਪ੍ਰੈਸ ਨੂੰ ਟਾਈਮ ਲੱਗ ਗਿਆ। ਕੱਲ੍ਹ ਮੈਨੂੰ ਐ ਸੀਗਾ, ਮੈਂ ਕਿਹਾ ਕਿਤੇ ਵੀ ਮੈਸੇਜ ਤਾਂ ਭੇਜਿਆ ਨਹੀਂ ਉਹਨਾਂ ਨੇ, ਵੀ ਸ਼ਾਇਦ ਨਾ ਬੁਲਾਉਣਾ ਹੋਵੇ, ਕਿਉਂਕਿ ਸਹਿਜਪ੍ਰੀਤ ਦੇ ਸਕੂਲ 'ਚ ਨਹੀਂ ਕਿਹਾ ਹੈਗਾ, ਇਹਨਾਂ ਦੇ ਵੀ ਆਉਣਾ ਨਾ, ਇਹਨਾਂ ਦੇ ਸਕੂਲ 'ਚ ਨਹੀਂ ਸੁਨੇਹਾ ਆਇਆ। ਫਿਰ ਉਹਨਾਂ ਨੇ ਜਾ ਕੇ ਰਾਤੀ 10 ਵਜੇ ਮੈਸੇਜ ਛੱਡਿਆ ਗਰੁੱਪ ਦੇ ਵਿੱਚ, ਮੈਡਮ ਦਾ 10 ਵਜੇ ਮੈਸੇਜ ਆਇਆ। ਚਲੋ ਜਿੰਨੀਆਂ ਕੁ ਲੈ ਗਈਆਂ ਬਹੁਤ ਨੇ, ਬਾਕੀ ਦੁਪਹਿਰੇ ਤੇ ਲਾ ਹੀ ਲੈਣੀ ਆ। ਮੈਂ ਤਾਂ ਹੁਣ ਆ ਕੇ ਹੀ ਖਾਊਂਗੀ, ਏਦਾਂ ਹੀ ਚੱਲਦੇ ਆ। ਫਟਾਫਟ ਤਿਆਰ ਹੋ ਜਾ ਬਸ। ਰੋਟੀ ਲਿਆਵਾਂ ਹੋਰ? ਆ ਗਈ। ਬਸ ਬਹੁਤ ਨੇ, ਆਪਾਂ ਨੇ ਉਹਨਾਂ ਨੂੰ ਪਹਿਲਾਂ ਪਾਤੀਆਂ, ਆਪਣੇ ਸਵੀਟੀ ਤੇ ਜੈਕ ਨੂੰ। ਅੱਜ ਮੈਂ ਤਿਆਰ ਹੋ ਜਾ, ਫਿਰ ਮਿਲਦੇ ਆ ਤੁਹਾਨੂੰ।
ਔਰ ਲੋਕ ਚਾਹੁੰਦੇ ਨੇ ਕਿ ਜਲਦੀ ਤੋਂ ਜਲਦੀ ਇਹਦੀ ਇਨਫੋਰਮੇਸ਼ਨ ਰਾਈਟ ਜਗ੍ਹਾ ਦੇ ਉੱਤੇ ਪਹੁੰਚਾਈ ਜਾਵੇ। ਜਿਸ ਤਰ੍ਹਾਂ ਇਸ ਚੀਜ਼ ਦੀ ਜਿਹੜੀ ਹੈ ਇਨਫੋਰਮੇਸ਼ਨ ਉਹਨਾਂ ਵੱਲੋਂ ਪੁਲਿਸ ਕੋਲ ਦਿੱਤੀ ਗਈ ਹੈ, ਜਿਸ ਤੋਂ ਬਾਅਦ ਜਿਹੜਾ ਹੈ ਉਹ ਸਾਰੀ ਇਹ ਜਾਂਚ ਚੱਲ ਰਹੀ ਹੈ। ਔਰ ਲੋਕ ਕਿਤੇ ਨਾ ਕਿਤੇ ਇਹ ਵੀ ਕਹਿ ਰਹੇ ਨੇ ਕਿ ਇਸ ਵਕਤ ਉਹ ਦੇਸ਼ ਦੇ ਨਾਲ ਨੇ, ਉਹ ਫੌਜ ਦੇ ਨਾਲ ਨੇ। ਜੇਕਰ ਕੋਈ ਵੀ ਕਾਰਵਾਈ ਜਿਹੜੀ ਹੈ ਫੌਜ ਵੱਲੋਂ ਕੀਤੀ ਜਾਂਦੀ ਹੈ ਜਾਂ ਦੇਸ਼ ਵੱਲੋਂ ਕੀਤੀ ਜਾਂਦੀ ਹੈ, ਤਾਂ ਉਹ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਹੈ ਉਹ ਨਾਲ।
ਲਓ ਜੀ, ਆਪਾਂ ਹੋ ਗਏ ਫਟਾਫਟ ਤਿਆਰ ਜਾਣ ਵਾਸਤੇ ਤੇ ਗਰੁੱਪ 'ਚ ਮੈਸੇਜ ਫੇਰ ਆ ਗਿਆ, ਕਹਿੰਦੇ ਵੀ ਆਜੋ ਛੇਤੀ ਛੇਤੀ, ਵੀ ਪਹੁੰਚੇ ਨਹੀਂ ਮਾਪੇ ਹਾਲੇ। ਤੇ ਆਪਾਂ ਚੱਲਦੇ ਆ, ਬਾਕੀ ਸਭ ਕੁਝ ਇੱਕਣੇ ਛੱਡ ਚੱਲੇ, ਆ ਕੇ ਦੇਖਾਂਗੇ। ਤੇ ਦੇਖਦੇ ਉੱਥੇ ਕਿੰਨਾ ਕੁ ਚਿਰ ਲੱਗਦਾ, ਘੰਟਾ ਡੇਢ ਘੰਟਾ। ਸਹਿਬਰੀਤ ਦੇ ਪਾਪੇ ਨੂੰ ਮੈਂ ਕਹਤਾ, ਮੈਂ ਕਿਹਾ ਵੀ ਜਿੰਨਾ ਟਾਈਮ ਲੱਗੂ ਉਸ ਤੋਂ ਬਾਅਦ ਮੈਂ ਤੁਹਾਨੂੰ ਫੋਨ ਕਰੂੰਗੀ, ਆ ਜਿਓ ਮੈਨੂੰ ਲੈਣ। ਹੁਣ ਛੱਡ ਕੇ ਮੁੜ ਆਉਣਗੇ ਮੈਨੂੰ। ਚਲੋ ਜੀ, ਆਪਾਂ ਚੱਲਦੇ ਆ, ਬਣੇ ਰਹੋ ਵਲੌਗ ਦੇ ਨਾਲ।
ਲਓ ਜੀ, ਇੱਥੇ ਮੈਂ ਪਹੁੰਚ ਗਈ ਸੀਗੀ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਦੇਖੋ ਕਿੰਨਾ ਸੋਹਣੀ ਡੈਕੋਰੇਸ਼ਨ ਕਰੀ ਹੋਈ ਸੀ, ਬਹੁਤ ਵਧੀਆ ਸਕੂਲ ਸਜਾਇਆ ਹੋਇਆ ਸੀਗਾ, ਟੈਂਟ ਲੱਗਿਆ ਹੋਇਆ ਸੀ ਤੇ ਬੱਚੇ ਇੱਧਰ ਖੜੇ ਸੀਗੇ ਐਮਐਲਏ ਸਾਹਿਬ ਦੇ ਸਵਾਗਤ ਲਈ। ਤੇ ਜਿਹੜਾ ਇਹ ਸਾਹਮਣੇ ਕਮਰਾ ਨਾ, ਇਸ ਦੇ ਉਦਘਾਟਨ ਲਈ ਆਉਣਾ ਸੀਗਾ ਤੇ ਇੱਥੇ ਪਹੁੰਚ ਚੁੱਕੇ ਸੀਗੇ ਤੇ ਛੋਟੇ ਛੋਟੇ ਬੱਚਿਆਂ ਨੇ ਰੀਬਨ ਕਟਵਾਇਆ। ਇਹ ਇਕੱਠ ਸੋਹਣਾ ਹੋ ਗਿਆ ਸੀਗਾ, ਕਾਫੀ ਸੀਗੇ ਤੇ ਬੱਚੇ ਅੱਧੇ ਤਾਂ ਅੰਦਰੇ ਬੈਠੇ ਸੀ, ਪਰ ਜਸਕਰਨ ਨੂੰ ਮੇਰੇ ਕੋਲ ਆ ਕੇ ਬਹਿ ਗਿਆ ਸੀਗਾ, ਇਹ ਮੇਰੇ ਕੋਲੇ ਬੈਠਾ ਰਿਹਾ ਇੱਥੇ। ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਸੀਗਾ। ਬਾਅਦ 'ਚ ਫਿਰ ਇਹਨਾਂ ਨੂੰ ਚਾਹ ਪਾਣੀ ਕਰਨ ਤੋਂ ਬਾਅਦ ਫਿਰ ਮਾਪਿਆਂ ਲਈ, ਪੇਰੈਂਟਸ ਲਈ ਵੀ ਚਾਹ ਲਾਈ ਹੋਈ ਸੀਗੀ। ਬਾਕੀ ਜੀ ਤੁਸੀਂ ਉਹਨਾਂ ਦਾ ਭਾਸ਼ਣ ਸੁਣ ਲਿਓ ਤੇ ਆਪਾਂ ਭਾਸ਼ਣ ਲਾਵਾਂਗੇ ਇੱਥੇ ਜਿਹੜਾ ਕੁਛ ਉਹ ਬੋਲ ਕੇ ਗਏ ਨੇ ਐਮਐਲਏ ਸਾਹਿਬ। ਜਿਹੜੇ ਪਹਿਲਾਂ ਬੋਲ ਰਹੇ ਨੇ ਨਾ, ਇਹ ਜਸਕਰਨ ਦੇ ਟੀਚਰ ਨੇ, ਸਰ ਨੇ ਹਰਪ੍ਰੀਤ ਮੰਗਟ ਸਿੰਘ। ਇਹ ਗਾਉਂਦੇ ਵੀ ਨੇ, ਸ਼ਾਇਦ ਤੁਸੀਂ ਇਹਨਾਂ ਦੀਆਂ ਵੀਡੀਓ ਵੀ ਦੇਖੀਆਂ ਹੋਣਗੀਆਂ। ਹਰਪ੍ਰੀਤ ਮੰਗਟ ਸਰ ਨੇ, ਇਹ ਬਹੁਤ ਵਧੀਆ ਨੇਚਰ ਹੈ ਇਹਨਾਂ ਦਾ, ਬਹੁਤ ਵਧੀਆ ਪੜ੍ਹਾਉਂਦੇ ਨੇ ਬੱਚਿਆਂ ਨੂੰ ਇਹ।
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਰਕਾਰ ਵੱਲੋਂ ਇੱਕ ਮੁਹਿੰਮ ਚੱਲ ਰਹੀ ਹੈ, ਆਪਾਂ ਸਕੂਲਾਂ ਨੂੰ ਅਪਗ੍ਰੇਡ ਕਰਨਾ ਤੇ ਸਕੂਲਾਂ ਦਾ ਆਪਾਂ ਜਿਹੜੀ ਬਣਤਰ ਆ ਸਕੂਲਾਂ ਦੀ ਹੋਰ ਨਿਖੇਰਨੀ ਹੈ। ਸੋ ਇਸ ਮੁਹਿੰਮ ਤਹਿਤ ਮਾਛੀਵਾੜਾ ਸਾਹਿਬ ਦੇ ਸਾਰੇ ਤਕਰੀਬਨ ਸਕੂਲਾਂ ਦੇ ਵਿੱਚ ਇਹ ਸਾਰੇ ਦੌਰ ਚੱਲ ਰਹੇ ਨੇ। ਸੋ ਸਾਡੇ ਆਪਣੇ ਸਟਾਫ ਮੈਂਬਰ ਜਿਹੜੇ ਇੱਥੇ ਪਹੁੰਚੇ ਨੇ, ਪੀਐਚਈ ਸਾਹਿਬ ਨਵੀਨ ਕੁਮਾਰ ਜੀ ਮਾਨਗੜ੍ਹ ਤੋਂ ਪਹੁੰਚੇ ਨੇ ਸਰ ਸਾਡੇ। ਸੋ ਸਾਰਿਆਂ ਦਾ, ਜਿੰਨੇ ਸਾਡੇ ਅਧਿਆਪਕ ਸਾਹਿਬਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਗ੍ਰਾਮ ਪੰਚਾਇਤ, ਕਿਉਂਕਿ ਗ੍ਰਾਮ ਪੰਚਾਇਤ ਤੱਖਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਸਾਡੇ ਸਰਪੰਚ ਸਾਹਿਬ ਢਿੱਲੇ ਸੀਗੇ, ਆਪਣੇ ਪ੍ਰਬੰਧਕੀ ਮੈਂਬਰ ਜਾਂ ਹੋਰ ਸਾਰੇ ਪਤਵੰਤੇ ਸੱਜਣ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹ ਜਿਹੜਾ ਇਹ ਸਕੂਲ ਪ੍ਰਾਇਮਰੀ ਹੈ, ਹੁਣ ਕਈ ਵਾਰ ਤਾਂ ਟੀਚਰਾਂ ਦੇ ਮੂੰਹੋਂ ਤੋਂ ਸਹਿਜ ਸੁਭਾਅ ਨਿਕਲ ਜਾਂਦਾ ਵੀ ਸਾਡਾ ਸਕੂਲ ਹੈ, ਸਾਡਾ ਨਹੀਂ ਭਾਈ, ਇਹ ਪਿੰਡ ਦਾ ਸਕੂਲ ਹੈ। ਇਹ ਜਿਹੜਾ ਇਹ ਸਰਕਾਰ ਦਾ ਸਕੂਲ ਹੈ। ਸਰਕਾਰ ਨੇ ਇਹਦੀ ਬਣਤਰ ਰੱਖਣੀ ਹੈ, ਸਰਕਾਰ ਨੇ ਆਪਣੇ ਤਰੀਕੇ ਨਾਲ ਸਾਨੂੰ ਗਾਈਡ ਕਰਨਾ ਵੀ ਤੁਸੀਂ ਆਹ ਕਰੋ, ਉਸ ਮੁਤਾਬਕ ਸਾਰਾ ਕੰਮ ਕਾਰ ਚੱਲਦਾ ਹੈ। ਸੋ ਐਮਐਲਏ ਸਾਹਿਬ, ਇੱਕ ਮੈਂ ਇਹ ਸਕੂਲ ਦੀ ਸਿਫਤ ਕਰਦੇ ਹਾਂ, ਇੱਕ ਪੰਜਾਬ ਦਾ ਇੱਕੋ ਇੱਕ ਸਕੂਲ ਹੈ ਜਿਹੜਾ ਇੱਕ ਸਾਲ 'ਚ ਦੋ ਸਟੇਟ ਜਿੱਤਿਆ ਹੈ ਪ੍ਰਾਇਮਰੀ। ਸਿਰਫ ਇੱਕੋ ਹੀ ਸਕੂਲ ਆ ਸਾਰੇ ਪੰਜਾਬ 'ਚ। ਹਜੇ ਤੱਖਰਾਂ ਵਾਲਿਆਂ ਨੂੰ ਵੀ ਬਹੁਤਿਆਂ ਨੂੰ ਪਤਾ ਨਹੀਂ ਹੋਣਾ। ਇੱਕੋ ਹੀ ਸਕੂਲ ਆ ਪੰਜਾਬ ਦਾ ਜਿਹੜਾ ਇੱਕ ਸਾਲ 'ਚ ਦੋ ਸਟੇਟ ਗੇਮ ਜਿੱਤਿਆ ਹੋਇਆ। ਤੇ ਸਾਰੇ ਕਿਉਂਕਿ ਪਿੰਡ ਦੇ ਵਿੱਚ ਲਗਨ ਵੀ ਆ, ਗਰਾਊਂਡ ਵੀ ਬਣਿਆ ਹੋਇਆ, ਤਾਂ ਸਾਨੂੰ ਮਿਹਨਤ ਕਰਾਉਣ ਦੇ ਕਰਨ 'ਚ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਸਾਡਾ ਸਟਾਫ ਹੈ, ਸਾਡੇ ਐਸਟੀ ਸਾਹਿਬ ਨੇ, ਮੈਡਮ ਮਨਪ੍ਰੀਤ ਕੌਰ ਜੀ, ਇਹਨਾਂ ਦਾ ਬਹੁਤ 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 ਯੋਗਦਾਨ ਹੈ ਸਕੂਲ ਦੇ ਵਿੱਚ। ਮੈਡਮ ਮੀਨਾ ਜੀ ਨੇ, ਇਹਨਾਂ ਦਾ ਬੜਾ ਸਾਡੇ ਨਾਲ ਸਹਿਯੋਗ ਆ। ਤੇ ਸਰਦਾਰ ਚੰਗੜ ਸਿੰਘ ਜੀ ਜਿਹੜੇ ਸਾਬਕਾ ਫੌਜੀ ਵੀ ਨੇ, ਜਦੋਂ ਸਟੇਟ ਗੇਮਾਂ ਦੇ ਵਿੱਚ ਇਹਨਾਂ ਦਾ ਬੜਾ ਸਾਨੂੰ ਸਹਿਯੋਗ ਰਿਹਾ, ਕਿਉਂਕਿ ਟੀਮ ਦੀ ਤਿਆਰੀ ਕਰਾਉਣ ਤੱਕ ਇਹਨਾਂ ਨੇ ਬੜੀ ਮਦਦ ਕੀਤੀ ਹੈ। ਸੋ ਹਮੇਸ਼ਾ ਸਕੂਲ ਦੇ ਪ੍ਰਬੰਧ ਦੇ ਵਿੱਚ ਵੀ, ਖੇਡਾਂ ਦੇ ਵਿੱਚ ਵੀ ਸਕੂਲ ਹਮੇਸ਼ਾ ਅੱਗੇ ਰਿਹਾ ਤੇ ਪੜ੍ਹਾਈ ਦੇ ਵਿੱਚ ਵੀ। ਸੋ ਆਪਣੇ ਮੂੰਹ ਕਈ ਵਾਰ ਮੀਆਂ ਮਿੱਠੂ ਲੱਗ ਜਾਂਦਾ ਅਗਲੇ ਨੂੰ, ਪਰ ਜਦੋਂ ਛਾਣਨੀ 'ਚ ਲੱਗਦਾ ਫਿਰ ਪਤਾ ਲੱਗਦਾ। ਕਿਉਂਕਿ ਮਾਛੀਵਾੜਾ ਸਾਹਿਬ ਨੂੰ ਸਟੇਟ ਗੇਮਾਂ ਦੇ ਵਿੱਚ ਅਸੀਂ ਗਏ, ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਦੱਸਦਾ, ਸ਼ਾਰਟ ਕਰੂੰਗਾ, ਜ਼ਿਆਦਾ ਲੰਬਾ ਨਹੀਂ ਕਰੂੰਗਾ। ਉਹ ਕਹਿੰਦੇ ਵੀ ਮਾਛੀਵਾੜਾ ਸਾਹਿਬ ਵਾਲੀ ਟੀਮ ਆ, ਉਹ ਕਹਿੰਦਾ ਤੁਸੀਂ ਤਾਂ ਇੱਥੇ ਮੇਲਾ ਦੇਖ ਕੇ ਮੁੜ ਜਾਇਆ ਕਰੋ, ਕਹਿੰਦਾ ਜਿੱਤਣਾ ਜਿਹੜਾ ਜਿੱਤਣਾ ਤੁਹਾਡੇ ਵੱਸ ਦੀ ਗੱਲ ਨਹੀਂ। ਸਾਨੂੰ ਉਹ ਕਹਿੰਦੇ ਤੁਸੀਂ ਤਾਂ ਮੇਲਾ ਦੇਖ ਕੇ ਮੁੜ ਜਾਇਆ ਕਰੋ ਵੀ ਇੱਥੇ ਜਵਾਕਾਂ ਨੂੰ ਟੌਫੀਆਂ ਖਿਲਾਤੀਆਂ, ਟਿੱਕੀਆਂ ਖਿਲਾਤੀਆਂ, ਕਹਿੰਦਾ ਜਿਹੜਾ ਜਿੱਤਣਾ ਤੁਹਾਡੇ ਵੱਸ ਦੀ ਗੱਲ ਨਹੀਂ। ਮੈਨੂੰ ਫੌਜੀ ਕਹਿੰਦਾ ਵੀ ਚੱਲ ਕੋਈ ਨਹੀਂ, ਕਹਿੰਦਾ ਫਿਰ ਐਤਕੀ ਗਾਹਾਂ ਨੂੰ ਕਹਿੰਦਾ ਇਹਨਾਂ ਨੂੰ ਦੱਸਾਂਗੇ, ਕਹਿੰਦਾ ਮਾਛੀਵਾੜਾ ਸਾਹਿਬ ਕੀ ਚੀਜ਼ ਹੈ। ਅਸੀਂ ਸੈਂਟਰ, ਬਲਾਕ, ਜ਼ਿਲ੍ਹਾ, ਸਟੇਟ ਤੱਕ ਜਿੱਤੇ। ਨਾਲ ਹੀ ਅਸੀਂ ਹੈਂਡਬਾਲ ਦੀ ਟੀਮ ਤਿਆਰ ਕਰਤੀ, ਸਟੇਟ ਪਲੇਅਰ ਆਈ, ਡੀਸੀਐਮ, ਬੀਸੀਐਮ ਸਾਰੇ ਸਕੂਲ ਕੁੱਟਦੇ ਗਏ, ਕਿਉਂਕਿ ਬੱਚੇ ਮਿਹਨਤ ਭਾਲਦੇ ਨੇ ਤੇ ਮਿਹਨਤ ਕਰਾਉਣ ਵਾਲਾ ਟੀਚਰ ਚਾਹੀਦਾ। ਸੋ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਕਮੇਟੀ ਦਾ, ਮੈਨੇਜਮੈਂਟ ਕਮੇਟੀ ਦਾ ਸਾਡਾ ਜਿਹੜਾ ਹਮੇਸ਼ਾ ਸਹਿਯੋਗ ਦਿੰਦੇ ਨੇ, ਤੇ ਜਿੰਨੇ ਵੀ ਸੱਜਣ ਨਾਲ ਆਏ ਨੇ ਉਹਨਾਂ ਦਾ ਫੇਰ ਧੰਨਵਾਦ ਕਰਦਾ। ਸੋ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਬੜੇ ਹਾਈ ਸਕੂਲ ਦੇ ਵਿੱਚ ਵੀ ਉਹਨਾਂ ਦਾ ਰੁਝੇਵਾਂ ਬਹੁਤ ਹੈ, ਸੋ ਉਹਨਾਂ ਨੇ ਜਾਣਾ, ਸੋ ਬੇਨਤੀ ਕਰਦਾ ਵੀ ਚਾਰ ਸ਼ਬਦ ਸਾਰੇ ਲੋਕਾਂ ਨਾਲ ਸਾਂਝੇ ਕਰਨ। ਧੰਨਵਾਦ।
ਸਭ ਤੋਂ ਪਹਿਲਾਂ ਅੱਜ ਦੇ ਇਸ ਉਦਘਾਟਨ ਸਮਾਰੋਹ 'ਚ ਜਿੰਨੇ ਵੀ ਮਾਪੇ ਸਾਹਿਬਾਨ ਪਹੁੰਚੇ ਨੇ, ਪਿੰਡ ਦੀ ਪੰਚਾਇਤ, ਵੱਖ ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਟੀਚਰ ਸਾਹਿਬਾਨ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਫਤਿਹ ਸਾਂਝ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਕੁਝ ਕੁ ਦਿਨਾਂ ਤੋਂ ਪੰਜਾਬ ਦੇ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜੀ ਕ੍ਰਾਂਤੀਕਾਰੀ ਤਬਦੀਲੀ ਆਈ ਹੈ, ਪਿੰਡਾਂ 'ਚ ਜਾ ਰਹੇ ਹਾਂ ਤੇ ਜਿਹੜੇ ਪਿਛਲੇ ਸਾਲ ਗ੍ਰਾਂਟਾਂ ਆਈਆਂ ਨੇ ਉਹਨਾਂ ਦਾ ਉਦਘਾਟਨ ਕਰਨ ਲੱਗੇ ਹੋਏ ਹਾਂ ਤੇ ਬੜਾ ਮਾਣ ਵੀ ਮਹਿਸੂਸ ਕਰਦੇ ਹਾਂ, ਕਿਉਂਕਿ ਜੇ ਵਿਧਾਨ ਸਭਾ ਹਲਕਾ ਸਮਰਾਲਾ ਦੀ ਗੱਲ ਕਰਾਂ, ਪਿਛਲੇ ਸਾਲ ਲਗਭਗ 8.5 ਕਰੋੜ ਰੁਪਇਆ ਸਾਡੇ ਵਿਧਾਨ ਸਭਾ ਹਲਕੇ ਸਿਰਫ ਸਕੂਲਾਂ ਵਾਸਤੇ ਆਇਆ। ਤੇ ਅਸੀਂ ਉਦਘਾਟਨ ਕਰਨ ਵਾਸਤੇ ਤੁਹਾਡੇ ਪਿੰਡ ਪਹੁੰਚੇ ਹਾਂ। ਜਿਵੇਂ ਕਲਾਸਰੂਮ ਦਾ ਉਦਘਾਟਨ ਕੀਤਾ, ਵੱਖ-ਵੱਖ ਪਿੰਡਾਂ 'ਚ ਜਾ ਕੇ ਜਿਹੜੇ ਜਿਹੜੇ ਕੰਮਾਂ ਵਾਸਤੇ ਗ੍ਰਾਂਟਾਂ ਦਿੱਤੀਆਂ ਨੇ, ਉਹਨਾਂ ਦਾ ਉਦਘਾਟਨ ਕਰ ਰਹੇ ਹਾਂ। ਤੇ ਮਾਣ ਵੀ ਮਹਿਸੂਸ ਕਰਦੇ ਹਾਂ ਵੀ ਜੇ ਸਰਕਾਰ ਨੇ ਰੁਪਈਆ ਗ੍ਰਾਂਟਾਂ ਦੇ ਰੂਪ 'ਚ ਭੇਜਿਆ ਤੇ ਉਹਦਾ ਬੜੇ ਸੁਚੱਜੇ ਤਰੀਕੇ ਨਾਲ ਉਹਦੀ ਵਰਤੋਂ ਵੀ ਹੋਈ ਆ, ਬਹੁਤ ਵਧੀਆ ਵਰਤੋਂ ਹੋਈ ਆ। ਜਿੱਥੇ ਵੀ ਜਾਈਦਾ ਇਹੀ ਦੇਖੀਦਾ ਵੀ ਜੇ ਲੱਖ ਰੁਪਈਆ ਤਾਂ 1,05,000 ਲੱਗਿਆ ਹੋਊਗਾ, ਘੱਟ ਨਹੀਂ ਲੱਗਿਆ ਹੈਗਾ। ਮੈਂ ਅਕਸਰ ਗੱਲਾਂ ਕਰਦਾ ਹੁੰਦਾ ਵੀ ਕਈ ਸਕੂਲਾਂ 'ਚ ਇਹ ਵੀ ਆਇਆ ਵੀ ਜੇ ਦੋ ਸਕੂਲਾਂ ਦੋ ਕਮਰੇ ਵਾਸਤੇ ਗ੍ਰਾਂਟ ਗਈ ਤਾਂ ਤਿੰਨ ਕਮਰੇ ਬਣ ਗਏ। ਕੱਲ੍ਹ ਦੀ ਗੱਲ ਹੈ, ਕੱਲ੍ਹ ਮੈਂ ਸੀਨੀਅਰ ਸੈਕੰਡਰੀ ਸਕੂਲ ਦੇ ਵਾਸਤੇ ਗਿਆ ਸੀਗਾ ਆਪਣੇ ਉਦਘਾਟਨ ਕਰਨ ਵਾਸਤੇ ਸਮਰਾਲੇ। ਉੱਥੇ ਵੀ ਉਹਨਾਂ ਨੂੰ ਜਿਹੜੀ ਰਿਪੇਅਰ ਵਾਸਤੇ ਗ੍ਰਾਂਟ ਆਈ ਸੀਗੀ ਆਪਣੇ ਉਹਦੇ ਜਿਹੜਾ ਗੇਟ ਸੀਗਾ, ਪਰ ਉਹਨਾਂ ਨੇ ਰਿਪੇਅਰ ਵਾਲੇ ਪੈਸੇ 'ਚ ਨਵਾਂ ਗੇਟ ਬਣਾਤਾ, ਤਿਆਰ ਕਰਤਾ। ਤੇ ਇਸ ਚੀਜ਼ ਵਾਸਤੇ ਵਧਾਈ ਦੇ ਪਾਤਰ ਨੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਜਾਂ ਟੀਚਰ ਸਾਹਿਬਾਨ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਦੋਂ ਪੰਜਾਬ ਤੇ ਮੇਨ ਚਰਚਾ ਹੋਈ ਹੈ ਤਾਂ ਸਿਹਤ ਦੇ ਖੇਤਰ 'ਚ ਵਿਕਾਸ ਕਾਰਜਾਂ ਦੀ ਜਾਂ ਫਿਰ ਜੋ ਇਨਕਲਾਬੀ ਤਬਦੀਲੀਆਂ ਸਿੱਖਿਆ ਦੇ ਖੇਤਰ 'ਚ ਹੋਈਆਂ, ਉਹਦੀ ਗੱਲ ਹੋਈ ਆ। ਚਾਹੇ ਆਪਾਂ ਦੇਸ਼ ਦੀ ਗੱਲ ਕਰੀਏ, ਅਮਰੀਕਾ ਤੱਕ ਉਸ ਚੀਜ਼ ਦੀ ਚਰਚਾ ਹੋਈ। ਅਸੀਂ ਵੀ ਆਮ ਪਰਿਵਾਰਾਂ ਚੋਂ ਸੀਗੇ, ਤੁਹਾਨੂੰ ਪਤਾ ਹੀ ਆ। ਅਸੀਂ ਜੇ ਗੱਲ ਕਰੀਏ, ਮੇਰੇ ਜਿੰਨੇ ਵੀ ਨਾਲ ਸਾਥੀ ਸੀਗੇ, ਸਾਰੇ ਆਮ ਪਰਿਵਾਰਾਂ ਸੀਗੇ। ਸਾਡੇ ਪਰਿਵਾਰਾਂ ਚੋਂ ਕਿਸੇ ਨੇ ਪੰਚ ਦੀ ਇਲੈਕਸ਼ਨ ਤੱਕ ਵੀ ਨਹੀਂ ਸੀ ਲੜੀ, ਜੇ ਮੈਂ ਆਪਣੀ ਗੱਲ ਕਰਾਂ। ਬਸ ਉਸ ਟਾਈਮ ਅਸੀਂ ਸਾਰੇ ਤੁਰੇ ਤੇ ਉਹ ਜਿਹੜੀਆਂ ਗੱਲਾਂ ਬਾਤਾਂ ਉੱਥੇ ਦਿੱਲੀ ਹੋਈਆਂ, ਪਿੰਡਾਂ 'ਚ ਜਾ ਜਾ ਕੇ ਡੋਰ ਕੱਲਾ ਕੱਲਾ ਬੂਹਾ ਖੜਕਾ ਕੇ ਉਹਨਾਂ ਦਾ ਪ੍ਰਚਾਰ ਕੀਤਾ। ਅਸੀਂ ਪਿੰਡਾਂ 'ਚ ਜਾ ਕੇ ਪਿੰਡਾਂ ਦੇ ਲੋਕਾਂ ਨੂੰ ਬੇਨਤੀਆਂ ਕੀਤੀਆਂ ਵੀ ਜਿੱਥੇ ਦੂਜੀਆਂ ਰਵਾਇਤੀ ਪਾਰਟੀਆਂ ਤੁਸੀਂ 75 ਸਾਲ ਦਿੱਤੇ ਨੇ, ਉੱਥੇ 5 ਸਾਲ ਸਾਨੂੰ ਜ਼ਰੂਰ ਦਿਓ। 5 ਸਾਲ ਕੇਜਰੀਵਾਲ ਸਾਹਿਬ ਨੂੰ ਦਿਓ, 5 ਸਾਲ ਭਗਵੰਤ ਮਾਨ ਜੀ ਦਿਓ, 5 ਸਾਲ ਆਪਣੇ ਬੱਚਿਆਂ ਦੇ ਭਵਿੱਖ ਨੂੰ ਜ਼ਰੂਰ ਦਿਓ। ਤੇ ਮੈਂ ਧੰਨਵਾਦ ਕਰਦਾ, ਜੇ ਗੱਲ ਕਰੀਏ ਸਮਰਾਲੇ ਦੇ ਲੋਕਾਂ ਦੀ, ਸਮਰਾਲੇ ਦੇ ਲੋਕਾਂ ਨੇ ਇੱਕ ਬਹੁਤ ਹੀ ਇਤਿਹਾਸਕ ਜਿੱਤ ਜਿਹੜੀ ਮੇਰੀ ਝੋਲੀ ਪਾਈ ਆ, ਜਿਹੜੀ ਬਹੁਤ ਵੱਡੀ ਗੱਲ ਆ ਮੇਰੇ ਵਾਸਤੇ।
ਨਾਲ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਗ੍ਰਾਮ ਪੰਚਾਇਤ ਸ਼੍ਰੀਮਤੀ ਜਸਵੀਰ ਕੌਰ ਜੀ ਸਰਪੰਚ, ਮਨਪ੍ਰੀਤ ਸਿੰਘ ਜੀ ਪੰਚ, ਦਿਲਪ੍ਰੀਤ ਸਿੰਘ ਜੀ ਪੰਚ, ਸੁਖਜੀਤ ਕੌਰ ਜੀ ਪੰਚ, ਬਲਜੀਤ ਕੌਰ ਜੀ। ਪਿੰਡ ਖੋਖਰਾਂ ਵਾਲੀ ਟੈਂਕੀ ਤੋਂ ਲੈ ਕੇ ਮਦਰਸੇ ਚੌਕ ਤੱਕ ਸੜਕ ਬਣਾਈ ਜਾਵੇ। ਪਿੰਡ ਵਿੱਚ ਬਹੁਤ ਸਾਰੀਆਂ ਗਲੀਆਂ ਤੇ ਵੱਡੇ ਰਸਤੇ ਬਣਾਉਣ ਵਾਲੇ ਨੇ, ਉਹਨਾਂ ਵਿੱਚ ਲੋਕ ਸੌਫਟ ਟਾਈਲਾਂ ਲਾਉਣ ਵਾਸਤੇ 20 ਲੱਖ ਰੁਪਏ ਦੀ ਗ੍ਰਾਂਟ ਘੱਟੋ ਘੱਟ ਪਿੰਡ ਨੂੰ ਮਨਜ਼ੂਰ ਕਰਾਈ ਜਾਵੇ। ਪਸ਼ੂ ਹਸਪਤਾਲ ਦੀ ਚਾਰ ਦੀਵਾਰੀ ਤੇ ਡਾਕਟਰਾਂ ਦਾ ਪ੍ਰਬੰਧ ਕੀਤਾ ਜਾਵੇ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਾਸਤੇ ਘੱਟੋ ਘੱਟ 15 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇ। ਸਾਡੇ ਕੋਲ ਬਹੁਤ ਆ ਸਰਕਾਰੀ, ਬੜੇ ਵਾਲੇ ਭਾਵੇਂ ਦੇ ਦਿਓ, ਕੋਈ ਗੱਲ ਨਹੀਂ, ਅਸੀਂ ਫੇਰ ਲੈ ਲੈਣਾ ਹੇਠ ਉੱਪਰ ਕਰਕੇ ਸਾਡਾ, ਕਿਉਂਕਿ ਸਾਡੇ ਤਾਂ ਜਵਾਕ ਲੱਗਦੇ ਨੇ। ਅਸੀਂ ਫੇਰ ਇੱਕ ਅੱਧੀ ਟੀਮ ਗੁੱਟ ਕੱਟ ਕੇ ਗਾਹਾਂ ਨੂੰ ਫੇਰ ਲੈ ਆਵਾਂਗੇ, ਕੋਈ ਗੱਲ ਨਹੀਂ। ਤੇ ਹਰੀਜਨ ਵੀਰਾਂ ਦੀ ਜਿਹੜੀ ਸ਼ਮਸ਼ਾਨ ਘਾਟ ਵਾਸਤੇ 5 ਲੱਖ ਰੁਪਈਆ, ਸਿਵਲ ਹਸਪਤਾਲ ਤੱਖਰਾਂ ਵਾਸਤੇ 5 ਲੱਖ ਰੁਪਈਆ। ਸਾਡੀ ਭੈਣ ਬੈਠੀ ਹੈ ਸਿਵਲ ਹਸਪਤਾਲ ਤੋਂ, ਇਹ ਵੀ ਬਹੁਤ ਮਿਹਨਤੀ ਹੈ, ਕਿਉਂਕਿ ਮਿਹਨਤ ਇੱਕ ਹੁੰਦਾ ਨੌਕਰੀ ਕਰਨਾ, ਇੱਕ ਹੁੰਦਾ ਨੌਕਰੀ ਕਰਨਾ ਟਾਈਮ ਟਪਾਉਣਾ ਵੀ ਬਸ ਆ ਗਏ, ਟਾਈਮ ਪੂਰਾ ਕਰ ਦੋ, 8 ਵਜੇ ਵੜ ਗਏ, 2 ਵਜੇ ਘਰ ਨੂੰ ਚਲੇ ਗਏ। ਇੱਕ ਹੁੰਦਾ ਵੀ 2 ਵਜੇ ਤੱਕ ਕਿਸੇ ਟਾਈਮ ਤੱਕ ਆਪਣਾ ਟਾਈਮ ਵੀ ਪੂਰਾ ਕਰਨਾ ਤੇ ਨਾਲੇ ਪੁੰਨ ਤੇ ਨਾਲੇ ਫਲੀ ਦਾ। ਇੱਕ ਗੁਰਦੁਆਰਾ ਸਾਹਿਬ ਦੀ ਜੇ ਕੋਈ ਗ੍ਰੰਥੀ ਨੌਕਰੀ ਕਰਦਾ, ਇੱਕ ਸਕੂਲ ਦੀ ਕਰਦਾ, ਇੱਕ ਡਾਕਟਰੀ। ਇਹ ਤਿੰਨੇ ਕੰਮ ਇਹ ਆ ਵੀ ਨਾਲੇ ਪੁੰਨ ਤੇ ਨਾਲੇ ਫਲੀਆਂ। ਜੇ ਤੁਸੀਂ ਸੇਵਾ ਵੀ ਕਰਦੇ ਹੋ, ਤਨਖਾਹ ਤੁਹਾਨੂੰ ਬਾਬੇ ਨਾਨਕ ਨੇ ਦੇਈ ਜਾਣੀ ਆ, ਪਰ ਤੁਹਾਨੂੰ ਫਲ ਵੀ ਮਾਲਕ ਜ਼ਰੂਰ ਪਾਉਂਦਾ। ਪਿੰਡ ਤੱਖਰਾਂ ਖੋਖਰਾਂ ਵਿੱਚ ਸੋਲਰ ਲਾਈਟਾਂ ਦੀ ਲਗਾਉਣ ਦੀ ਤਜਵੀਜ਼ ਆ ਪਿੰਡ ਵੱਲੋਂ, ਸਾਰੇ ਪਿੰਡ ਦੀ ਪੰਚਾਇਤ ਦਾ ਇਹ ਮਤਾ ਹੈ। ਸੋ ਮੈਂ ਚਾਹੁੰਦਾ ਵੀ ਜਿਹੜੀ ਗ੍ਰਾਮ ਪੰਚਾਇਤ ਆ, ਮੈਂਬਰ ਸਾਹਿਬਾਨ ਨੇ ਆਪਣੇ ਹੱਥ ਨਾਲ ਇਹ ਮਤਾ ਜਿਹੜਾ ਪਾਇਆ, ਮੰਗ ਪੱਤਰ ਇਹਨਾਂ ਦਾ, ਇਹ ਦੇਣ। ਦਿਲਪ੍ਰੀਤ ਤੇ ਬਾਕੀ ਹੋਰ ਜਿਹੜੇ ਮੈਂਬਰ ਨੇ ਉਹ ਆਉਣ ਅਤੇ ਆਪਣਾ ਹੈਪੀ ਵੀਰੇ ਆਪਣੇ ਹੱਥ ਨਾਲ ਐਮਐਲਏ ਸਾਹਿਬ ਨੂੰ ਮਤਾ ਦੇਣ, ਕਿਉਂਕਿ ਸਾਰੀਆਂ ਜੋ ਮੰਗਾਂ ਨੇ ਪਿੰਡ ਲਈ। ਸੋ ਤੁਹਾਡੇ ਸਾਰਿਆਂ ਦਾ ਫਿਰ ਇੱਕ ਹਾਕ ਤੇ ਤੁਸੀਂ ਸਾਰੇ ਇੰਨੇ ਗਿਣਤੀ 'ਚ ਆਏ ਹੋ, ਕਿਉਂਕਿ ਸਵੇਰੇ ਔਰ ਕੱਲ੍ਹ ਸ਼ਾਮ ਨੂੰ ਇਹ ਲੱਗਿਆ ਸਾਰਿਆਂ ਨੂੰ ਸੁਨੇਹਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਪਿੰਡ ਦੀ ਪੰਚਾਇਤ ਦਾ, ਪਤਵੰਤੇ ਸੱਜਣਾ ਦਾ, ਤੇ ਜਿਹੜੇ ਇੱਕ ਹਾਕ ਤੇ ਸਾਡੇ ਕੋਲ ਇੱਥੇ ਪਹੁੰਚੇ ਤੁਸੀਂ ਸਾਰੇ। ਇਹਨਾਂ ਦਾ ਸਨਮਾਨ ਕਰਨਾ ਹੈ। ਸੋ ਤੁਸੀਂ ਬਣੇ ਬਣਾਏ ਜ਼ਰੂਰ ਉੱਧਰ ਇੱਦਾਂ ਹੀ ਚਲੇ ਜਾਇਓ, ਕਿਉਂਕਿ ਸਾਰੇ ਉਹ ਵੀ ਸਕੂਲ ਆਪਣਾ ਹੀ ਹੈ, ਸਾਡੇ ਹੀ ਬੱਚੇ ਨੇ ਉੱਥੇ। ਤੇ ਸਾਰੀ ਗ੍ਰਾਮ ਪੰਚਾਇਤ ਦਾ ਫੇਰ ਧੰਨਵਾਦ ਕਰਦਾ ਸੋ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ। ਕੱਲ੍ਹ ਦੇ ਸ਼ਾਮ ਦੇ ਇੱਕ ਛੋਟੇ ਜਿਹੇ ਸੁਨੇਹੇ 'ਚ ਤੁਸੀਂ ਸਾਰੇ ਹੀ ਆਏ ਹੋ, ਖਾਸ ਕਰ ਬੀਬੀਆਂ, ਇਹ ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਆ ਭਾਈ, ਤੁਸੀਂ ਭਾਰੀ ਗਿਣਤੀ 'ਚ ਆਏ ਹੋ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲੈ ਮੈਂ ਰਹਿਣ ਦੇ, ਰਹਿਣ ਦੇ। ਨਹੀਂ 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 ਨਾ ਮੈਡਮ ਬੋਲੋ।
ਚਲੋ ਜੀ, ਇੱਥੇ ਸਮਾਪਤੀ ਹੋ ਗਈ ਸੀਗੀ ਤੇ ਜਸਕਰਨ ਮੇਰੇ ਨਾਲ ਘਰ ਨੂੰ ਆਉਣ ਲਈ ਜਿੱਦ ਕਰ ਰਿਹਾ ਸੀਗਾ।
ਉਹਦੇ ਮੈਡਮ ਖੜੀ ਦੇਖਦੀ ਆ, ਮੈਡਮ ਖੜੀ ਦੇਖਦੀ ਆ।
ਬਾਕੀ ਜੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।